ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਲੱਗੇ ਹਾਂ ਜੀ ਤੰਦੂਰ ਤੋਂ ਬਿਨਾਂ ਤੰਦੂਰ ਵਾਲੀ ਰੋਟੀ ਬਣਾਉਣ, ਬਣਾ ਕੇ ਵੇਖਦੇ ਹਾਂ ਆਪਾਂ ਵੀ, ਕਿਉਂਕਿ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਤੰਦੂਰ ਵਾਲੀਆਂ ਰੋਟੀਆਂ ਦੀਆਂ ਕਿ ਬਿਨਾਂ ਤੰਦੂਰ ਤੋਂ ਰੋਟੀ ਪੱਕ ਜਾਂਦੀ ਹੈ। ਤੇ ਮੈਂ ਕਿਹਾ ਚੱਲ ਆਪਾਂ ਵੀ ਅੱਜ ਬਣਾ ਕੇ ਵੇਖਦੇ ਹਾਂ। ਤੇ ਇਹਦੇ ਲਈ ਆਪਾਂ ਪੇੜੇ ਕਰ ਲਏ ਦੋ, ਥੋੜ੍ਹੇ ਜਿਹੇ ਭਾਰੇ ਪੇੜੇ ਕਰਨੇ ਆਪਾਂ, ਕਿਉਂਕਿ ਜਿਹੜੀ ਆਪਾਂ ਤਵੇ 'ਤੇ ਵੈਸੇ ਰੋਟੀ ਪਕਾਉਂਦੇ ਹਾਂ ਉਹ ਥੋੜ੍ਹੀ ਜਿਹੀ ਹਲਕੀ ਹੁੰਦੀ ਹੈ, ਥੋੜ੍ਹੀ ਜਿਹੀ ਭਾਰੀ ਹੁੰਦੀ ਹੈ। ਇਹਦੇ ਵਾਸਤੇ ਆਪਾਂ ਦੋ ਪੇੜੇ ਕਰ ਲੈਂਦੇ ਹਾਂ, ਬਣਾ ਕੇ ਵੇਖਦੇ ਹਾਂ ਆਪਾਂ ਵੀ। ਇਸ ਤਰ੍ਹਾਂ ਦੋ ਪੇੜੇ ਕਰ ਲਏ ਆਪਾਂ। ਤੇ ਇੱਧਰ ਤਵਾ ਗਰਮ ਰੱਖਤਾ ਆਪਾਂ, ਤਵਾ ਗਰਮ ਰੱਖਤਾ। ਇਹ ਹੀਟਰ 'ਤੇ ਮੈਂ ਬਣਾਉਣ ਲੱਗੀ। ਜੇ ਤੁਹਾਡੇ ਕੋਲ ਗੈਸ ਹੈ ਤੇ ਤੁਹਾਨੂੰ ਦੋ ਤਵੇ ਚਾਹੀਦੇ ਹੋਣਗੇ, ਇੱਕ ਤਵਾ ਕਿਉਂਕਿ ਆਪਾਂ ਜਿਹੜੀ ਗੈਸ 'ਤੇ ਸਿੱਧੀ ਰੋਟੀ ਨਹੀਂ ਸੇਕਣੀ ਦੂਸਰੇ ਬੰਨਿਓ, ਤੇ ਆਪਾਂ ਨੂੰ ਇੱਕ ਹੋਰ ਤਵਾ ਚਾਹੀਦਾ ਹੋਊਗਾ। ਉਹ ਤੁਸੀਂ ਇੱਕ ਹੋਰ ਤਵਾ ਹੋ ਦੋ ਤਵਿਆਂ 'ਤੇ ਬਣਾ ਸਕੋਗੇ ਰੋਟੀ, ਕਿਉਂਕਿ ਫਿਰ ਆਪਾਂ ਤਵੇ ਦੇ ਉੱਤੇ ਤਵਾ ਮੂਧਾ ਮਾਰ ਕੇ ਤੇ ਰੋਟੀ ਸੇਕ ਲਵਾਂਗੇ। ਤੇ ਇਹ ਹੀਟਰ ਮੇਰੇ ਕੋਲ, ਇਸ ਕਰਕੇ ਮੈਂ ਇੱਕ ਤਵਾ ਲਿਆ। ਤੇ ਆਪਾਂ ਇੱਧਰ ਹੁਣ ਰੋਟੀ ਵੇਲ ਲੈਂਦੇ ਹਾਂ। ਰੋਟੀ ਆਪਾਂ ਥੋੜ੍ਹੀ ਜਿਹੀ ਮੋਟੀ ਰੱਖਣੀ ਹੈ, ਰੋਟੀ ਮੋਟੀ ਰੱਖਣੀ ਕਿਉਂਕਿ ਤੰਦੂਰ ਦੀ ਰੋਟੀ ਜਿਹੜੀ ਥੋੜ੍ਹੀ ਜਿਹੀ ਭਾਰੀ ਹੁੰਦੀ ਹੈ। ਚੁੰਡਾ ਕਰ ਲੈਂਦੇ ਪਹਿਲਾਂ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇਹ ਵੀਡੀਓ ਵਧੀਆ ਹੈ। ਵੈਸੇ ਜਿਨ੍ਹਾਂ ਭੈਣਾਂ ਨੂੰ ਤੰਦੂਰ 'ਤੇ ਰੋਟੀਆਂ ਨਹੀਂ ਲਾਉਣੀਆਂ ਆਉਂਦੀਆਂ, ਉਹ ਇਸ ਤਰ੍ਹਾਂ ਵੇਲਣੇ ਨਾਲ ਵੇਲ ਕੇ ਵੀ ਜਿਵੇਂ ਆਪਣੇ ਤਵੇ 'ਤੇ ਹੀ ਪਕਾ ਸਕਦੀਆਂ। ਇਸ ਤਰ੍ਹਾਂ ਕਰਕੇ ਆਪਾਂ ਵੇਲ ਲੈਂਦੇ ਹਾਂ। ਥੋੜ੍ਹੀ ਜਿਹੀ ਮੋਟੀ ਰੱਖਣੀ ਰੋਟੀ ਆਪਾਂ ਇਸ ਤਰ੍ਹਾਂ, ਜ਼ਿਆਦਾ ਪਤਲੀ ਨਹੀਂ ਕਰਨੀ। ਦੋਵੇਂ ਵੇਲ ਲੈਂਦੇ ਪਹਿਲੋਂ ਆਪਾਂ, ਕਿਉਂਕਿ ਜਿਨ੍ਹਾਂ ਭੈਣਾਂ ਨੂੰ ਨਹੀਂ ਤੰਦੂਰ 'ਤੇ ਰੋਟੀਆਂ ਲਾਉਣੀਆਂ ਆਉਂਦੀਆਂ, ਉਹ ਇਸ ਤਰ੍ਹਾਂ ਜਦੋਂ ਜੀਅ ਕਰੇ ਤੇ ਬਣਾ ਕੇ ਖਾ ਸਕਦੇ ਹੋ। ਦੇਖੋ ਇਸ ਤਰ੍ਹਾਂ। ਹੁਣ ਆਪਣਾ ਆਹ ਜਿਹੜੀ ਰੋਟੀ ਇਹਦੇ 'ਤੇ ਥੋੜ੍ਹਾ ਜਿਹਾ ਆਪਾਂ ਪਾਣੀ ਲਾ ਲਾਂਗੇ, ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਪਾਣੀ ਗਿੱਲਾ ਕਰਕੇ ਲਾ ਲਾਂਗੇ ਤਾਂ ਜੋ ਰੋਟੀ ਆਪਣੀ ਤਵੇ ਨਾਲ ਚਿਪਕ ਜੇ। ਤੇ ਹੁਣ ਆਪਾਂ ਇੱਧਰ ਰੋਟੀ ਪਾਉਣੇ ਆ ਤਵੇ 'ਤੇ। ਦੇਖੋ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਉੱਪਰੋਂ ਆਪਾਂ ਐਂ ਨੱਪ ਦੇਣਾ ਤਾਂ ਜੋ ਰੋਟੀ ਆਪਣੀ ਨਾ ਜਿਹੜੀ ਚਿਪਕ ਜੇ ਨਾਲ। ਤੇ ਜੇ ਆਪਣੇ ਕੋਲ ਗੈਸ ਏ ਤੇ ਆਪਾਂ ਨੂੰ ਦੋ ਤਵੇ ਚਾਹੀਦੇ ਆ, ਕਿਉਂਕਿ ਫਿਰ ਆਪਾਂ ਕਿਉਂਕਿ ਗੈਸ ਸਹੀ ਨਹੀਂ ਨਾ ਹੁੰਦੀ ਆਪਣੇ, ਜੇ ਆਪਾਂ ਗੈਸ 'ਤੇ ਹੀ ਆਪਾਂ ਉਸ ਤਰ੍ਹਾਂ ਸੇਕਾਂਗੇ ਤਾਂ ਗੈਸ ਸਹੀ ਨਹੀਂ ਆਪਣੀ ਸਿਹਤ ਲਈ। ਇਸ ਤਰ੍ਹਾਂ ਆਪਾਂ ਹੁਣ ਇਹਨੂੰ ਮੂਧਾ ਕਰਕੇ ਪਕਾ ਲਾਂਗੇ ਇਸ ਤਰ੍ਹਾਂ ਕਰਕੇ।
ਕਿਉਂਕਿ ਇਹ ਹੀਟਰ ਹੈ, ਹੀਟਰ 'ਤੇ ਕੋਈ ਡਰ ਨਹੀਂ। ਅਤੇ ਜੇ ਆਪਣੇ ਕੋਲ ਗੈਸ ਹੈ ਤਾਂ ਗੈਸ 'ਤੇ ਆਪਾਂ ਦੂਸਰੀ ਤਰ੍ਹਾਂ ਪਕਾਵਾਂਗੇ, ਤਵੇ 'ਤੇ ਤਵਾ ਰੱਖ ਕੇ। ਇਹਦੇ ਤਵਾ ਹੋਊਗਾ ਥੱਲੇ, ਤਵੇ ਦੇ ਉੱਤੇ ਤਵਾ ਮੂਧਾ ਮਾਰਾਂਗੇ। ਇਸ ਤਰ੍ਹਾਂ ਵੇਖੋ ਪੱਕ ਗਈ ਰੋਟੀ ਆਪਣੀ ਕਿੰਨੀ ਸੋਹਣੀ। ਵੇਖੋ ਬਿਲਕੁਲ ਤੰਦੂਰ ਵਰਗੀ ਰੋਟੀ ਪੱਕੀ ਆਪਣੀ। ਵੇਖੋ ਦੂਸਰੇ ਬੰਨੇ ਵੀ ਪੱਕ ਗਈ ਬਿਲਕੁਲ। ਦੇਖੋ ਤੰਦੂਰ ਦੀ ਰੋਟੀ ਬੈਕ ਸਾਈਡ ਤੋਂ ਇਸੇ ਤਰ੍ਹਾਂ ਹੀ ਹੁੰਦੀ ਹੈ। ਤੇ ਵੇਖੋ ਕਿੰਨੀ ਸੋਹਣੀ ਰੋਟੀ ਬਣੀ ਹੈ ਆਪਣੀ। ਇਹਨੂੰ ਆਪਾਂ ਲਾਹ ਲਾਂਗੇ। ਹੁਣ ਆਪਾਂ ਦੂਸਰੀ ਰੋਟੀ ਵੀ ਇਸੇ ਤਰ੍ਹਾਂ ਹੀ ਪਾਉਣੇ ਆ, ਉਹ ਵੀ ਤੁਹਾਨੂੰ ਪਾ ਕੇ ਵਿਖਾਉਣੇ ਆ ਫੇਰ ਦੁਬਾਰਾ ਤੋਂ। ਦੇਖੋ ਇਸ ਤਰ੍ਹਾਂ ਇਹਨੂੰ ਪਾਣੀ ਲਾ ਲੈਣਾ, ਪਾਣੀ ਲਾ ਕੇ ਫਿਰ ਆਪਾਂ ਇਹਨੂੰ ਇੱਧਰ ਪਾਵਾਂਗੇ ਰੋਟੀ ਨੂੰ। ਥੋੜ੍ਹਾ ਜਿਹਾ ਉੱਪਰ ਨੱਪ ਦੇਣਾ ਤਾਂ ਜੋ ਰੋਟੀ ਆਪਣੀ ਨਾ ਚਿਪਕ ਜੇ ਨਾ, ਇਸ ਤਰ੍ਹਾਂ ਕਰਕੇ। ਤੇ ਜਦੋਂ ਆਪਾਂ ਨੂੰ ਐਂ ਲੱਗੇ, ਜਦੋਂ ਆ ਵੇਖੋ ਪੱਕ ਗਈ ਰੋਟੀ ਦੂਸਰੇ ਬੰਨੇ, ਫਿਰ ਆਪਾਂ ਦੂਸਰੀ ਸਾਈਡ ਐਵੇਂ ਪਲਟ ਦਾਂਗੇ ਇਸ ਤਰ੍ਹਾਂ ਕਰਕੇ। ਦੇਖੋ ਆਪਣੀ ਰੋਟੀ ਪੱਕਦੀ ਪਈ, ਬਿਲਕੁਲ ਤਿਆਰ ਹੁੰਦੀ ਪਈ। ਤੇ ਦੇਖੋ ਜੀ ਆਪਣੀ ਦੂਸਰੀ ਰੋਟੀ ਵੀ ਪੱਕ ਗਈ ਬਿਲਕੁਲ। ਤਿਆਰ ਹੋ ਗਈ ਆਪਣੀ ਦੂਸਰੀ ਰੋਟੀ ਵੀ। ਤੇ ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਪਕਾ ਸਕਦੇ ਹਾਂ। ਦੇਖੋ ਕਿੰਨੀ ਸੋਹਣੀ ਰੜੀ ਰੜੀ ਰੋਟੀ ਬਣੀ ਆ ਆਪਣੀ। ਇਸ ਤਰ੍ਹਾਂ ਲਾਹ ਲਾਂਗੇ ਇਹਨੂੰ ਆਪਾਂ। ਵੇਖੋ ਦੂਸਰੇ ਬੰਨੇ ਵੀ ਪੱਕ ਗਈ। ਜੇ ਤੁਹਾਨੂੰ ਕੱਚੀ ਲੱਗੇ ਤਾਂ ਥੋੜ੍ਹੀ ਜਿਹੀ ਇਹਨੂੰ ਦੂਸਰੇ ਬੰਨਿਓਂ ਸੇਕ ਲਓ ਇਸ ਤਰ੍ਹਾਂ ਕਰਕੇ, ਉਦੋਂ ਹੀ ਪੱਕ ਜੂਗੀ ਆਪਣੀ ਰੋਟੀ। ਵੇਖੋ ਤੇ ਵੇਖੋ ਆਪਣੀਆਂ ਰੋਟੀਆਂ ਪੱਕ ਗਈਆਂ ਜੀ, ਬਿਲਕੁਲ ਵਧੀਆ ਬਣੀਆਂ। ਦੇਖੋ ਤੰਦੂਰ ਵਾਲੀਆਂ ਰੋਟੀਆਂ। ਤੇ ਇਸ ਤਰ੍ਹਾਂ ਤੁਸੀਂ ਵੀ ਘਰੇ ਬਣਾ ਸਕਦੇ ਹੋ, ਰੋਟੀਆਂ ਤਿਆਰ ਕਰ ਸਕਦੇ ਹੋ ਤੇ ਤੰਦੂਰ ਵਾਲੀਆਂ ਬਿਨਾਂ ਤੰਦੂਰ ਤੋਂ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ।